Punjab ਦੇ ਲੁਧਿਆਣਾ ਦੇ ਵਿੱਚ ਐਸਟੀਐਫ ਨੇ ਪਾਕਿਸਤਾਨ ਤੋਂ ਹੈਰੋਇਨ ਲਿਆ ਕੇ ਤਸਕਰੀ ਕਰਨ ਵਾਲੇ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਚੈਕਿੰਗ ਦੌਰਾਨ ਨਾਕਾਬੰਦੀ ਕਰਕੇ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ। ਸਪਲੈਂਡਰ ਬਾਈਕ ਦੇ ਉੱਤੇ ਸਵਾਰ ਇਹ ਬਦਮਾਸ਼ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਪੁਲਿਸ ਨੇ ਉਹਨਾਂ ਨੂੰ ਮੁਸਤੈਦੀ ਦੇ ਨਾਲ ਫੜ ਲਿਆ। ਨਸ਼ਾ ਤਸਕਰਾਂ ਦੇ ਕੋਲੋਂ ਪੁਲਿਸ ਨੇ ਗ੍ਰੇ ਰੰਗ ਦਾ ਬੈਗ ਲਿਆ ਅਤੇ ਜਿਸ ਦੀ ਸਰਚ ਕੀਤੀ ਗਈ ਤਾਂ ਉਸ ਦੇ ਵਿੱਚੋਂ ਪੰਜ ਕਿਲੋ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਨਸ਼ਾ ਤਸਕਰਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਉਰਫ ਮੱਤੀ ਅਤੇ ਸਨੀ ਕੁਮਾਰ ਦੇ ਰੂਪ ਦੇ ਵਜੋਂ ਹੋਈ ਹੈ ਅਤੇ ਦੋਨਾਂ ਦੋਸ਼ੀਆਂ ਨੂੰ ਮੁਹੱਲਾ ਮੋਕਮਪੁਰਾ ਨਜ਼ਦੀਕ ਝੁੱਗੀਆਂ ਵਾਲਾ ਚੌਂਕ ਦੇ ਰਹਿਣ ਵਾਲੇ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਇੰਚਾਰਜ ਹਰਬੰਸ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਸਰ, ਪੰਜ ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਹੂੰ ਕੱਲ੍ਹ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ ਆਪਣੀ ਟੀਮ ਦੇ ਨਾਲ ਜੰਡਿਆਲਾ ਗੁਰੂ ਦੇ ਏਰੀਏ 'ਚ, ਡਿਸਟ੍ਰਿਕਟ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਪੀਓਜ਼ ਦੀ ਤਨ ਜਿਹੜੇ ਹੈਗੀ ਆ ਤਲਾਸ਼ ਦੇ ਵਿੱਚ ਉੱਥੇ ਮੌਜੂਦ ਸੀਗੇ, ਕਿਉਂਕਿ ਆਲਰੇਡੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਸੀਨੀਅਰ ਆਫੀਸਰਸ ਵੱਲੋਂ ਐਂਡ ਸਾਡੇ ਏ ਆਈ ਜੀ ਸਾਹਿਬ ਅ, ਸ਼੍ਰੀ ਸਨੇਹਦੀਪ ਸ਼ਰਮਾ ਜੀ ਦੀ ਡਾਇਰੈਕਸ਼ਨ 'ਤੇ ਉੱਥੇ ਟੀਮ ਗਈ ਸੀਗੀ ਅਤੇ ਉੱਥੇ ਸਾਡੇ ਇੰਸਪੈਕਟਰ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਹੋਈ ਕਿ ਅੰਮ੍ਰਿਤਪਾਲ ਮਤੀ ਅਤੇ ਇੱਕ ਹੈਗਾ ਸਨੀ ਕੁਮਾਰ ਸਨੀ, ਜਿਹੜੇ ਦੋਵੇਂ ਹੀ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਆ ਅਤੇ ਇਹ ਕਾਫੀ ਪਹਿਲਾਂ ਤੋਂ ਹੈਰੋਇਨ ਦਾ ਸਪਲਾਈ ਦਾ ਕੰਮ ਕਰ ਰਹੇ ਆ। ਅਤੇ ਕੱਲ੍ਹ ਵੀ ਇਹਨਾਂ ਨੇ ਜਿਹੜੀ ਹੈਗੀ ਆ ਸਪਲਾਈ, ਉਹ ਜੰਡਿਆਲਾ ਗੁਰੂ ਸਾਈਡ ਨੂੰ ਜਾਣਾ ਸੀਗਾ ਅਤੇ ਉੱਥੇ ਇੰਦਰ ਫਾਰਮ ਦੇ ਕੋਲ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਅਤੇ ਉੱਥੇ ਇਹਨਾਂ ਨੇ ਉਹਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਵਹੀਕਲਸ ਦੀ, ਅਤੇ ਜਿੱਥੇ ਇਹਨਾਂ ਨੂੰ ਇੱਕ ਮੋਟਰਸਾਈਕਲ ਜਿਹਦੇ ਉੱਪਰ ਦੋ ਨੌਜਵਾਨ ਸੀਗੇ ਉਹ ਇਹਨਾਂ ਨੂੰ ਦਿਖਾਈ ਦਿੱਤੇ ਅਤੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਸਰਚ ਕੀਤੀ, ਚੈਕਿੰਗ ਕੀਤੀ, ਅਤੇ ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕਰਕੇ ਬੁਲਾ ਲਿਆ। ਅਤੇ ਉੱਥੇ ਜਦੋਂ ਚੈਕਿੰਗ ਦੌਰਾਨ ਇੱਕ ਬੈਗ ਸੀਗਾ ਇਹਨਾਂ ਦੇ ਕੋਲ, ਗ੍ਰੇ ਕਲਰ ਦਾ ਬੈਗ ਸੀ, ਬੈਗ ਦੇ ਵਿੱਚੋਂ ਸਾਨੂੰ ਹੈਰੋਇਨ ਬਰਾਮਦ ਹੋਈ।
ਸਰ, ਕੀ ਬੈਕਗ੍ਰਾਉਂਡ ਹੈ ਇਹਨਾਂ ਦੀ, ਕੀ ਕੰਮ ਕਰਦੇ ਸੀ ਪਹਿਲਾਂ ਉਹ ਜਿਹੜੇ ਹੈਰੋਇਨ ਵੇਚਣ ਲੱਗ ਗਏ, ਕੀ ਕਾਰਨ ਸੀਗਾ?
ਇਹ ਐਕਚੁਅਲੀ ਹੈ ਵਿਹਲੇ ਹੀ, ਪਹਿਲਾਂ ਵੀ ਵਿਹਲੇ ਹੀ ਸੀਗੇ, ਹੁਣ ਵੀ ਵਿਹਲੇ ਹੀ ਹੈਗੇ ਆ, ਬਟ ਸਿਰਫ ਇਸ ਕੰਮ ਦੇ ਵਿੱਚ ਐਜ਼ ਏ ਕੋਰੀਅਰ ਇਹ ਜਿਹੜਾ ਹੈਗਾ ਇਹ ਕੰਮ ਕਰਦੇ ਆ। ਔਰ ਕਿੰਗ ਪਿਨ ਕੋਈ ਹੋਰ ਹੈ ਇਹਨਾਂ ਦਾ ਅਤੇ ਉਹਦੇ ਲਿੰਕ ਹੋ ਸਕਦੇ ਆ ਅਤੇ ਕ੍ਰੋਸ ਦੀ ਬਾਰਡਰ ਵੀ ਹੋਣ ਅਤੇ ਉਹਦੇ ਤੱਕ ਅਸੀਂ ਪਹੁੰਚਾਂਗੇ ਹਜੇ।
ਮਤਲਬ ਕਿੰਗ ਪਿਨ ਕੋਈ ਹੋਰ ਹੈ? ਹੂੰ। ਫਿਲਹਾਲ ਦੀ ਘੜੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ ਹੈ ਜਾਂ ਹਜੇ ਸਰਚ?
ਇਹਦੇ ਬਾਰੇ ਹਜੇ ਰਿਮਾਂਡ ਲੈਣ ਤੋਂ ਬਾਅਦ ਤੇ ਇਹਦੀ ਡਿਟੇਲ 'ਚ ਪੁੱਛਗਿੱਛ ਹੋਏਗੀ ਅਤੇ ਫਿਰ ਉਹ ਸਾਰੀ ਚੀਜ਼ ਕਲੀਅਰ ਆਏਗੀ।
ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰ ਰਹੇ ਆ?
ਇਹ ਪਿਛਲੇ ਕਰੀਬ ਤਿੰਨ ਚਾਰ ਸਾਲ ਤੋਂ ਇਹਨਾਂ ਦਾ ਜੇ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਔਰ ਇਹਨਾਂ ਦੇ ਇਹਦੇ ਖਿਲਾਫ ਜਿਹੜਾ ਅੰਮ੍ਰਿਤਪਾਲ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਵੀ ਦਰਜ ਆ ਆਲਰੇਡੀ ਅਤੇ ਹੁਣ ਵੀ ਇਹ ਕਰੀਬ ਮਹੀਨਾ ਕੁ ਹੋਇਆ ਇਹਨੂੰ ਇਹ ਜ਼ਮਾਨਤ 'ਤੇ ਆਇਆ ਹੋਇਆ।
ਸਰ, ਖੁਦ ਵੀ ਐਡਿਕਟ ਨੇ ਇਹ?
ਹਾਂ, ਇਹ ਖੁਦ ਵੀ ਨਸ਼ਾ ਕਰਨ ਦਾ ਆਦੀ ਹੈ ਅੰਮ੍ਰਿਤਪਾਲ ਮਤੀ।
ਸਰ, ਇਹ ਦੋ ਜਣੇ ਨੇ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਹੈਗੇ ਨੇ ਵਰਕਰ ਨੇ?
ਫਿਲਹਾਲ ਤਾਂ ਹਜੇ ਦੋ ਜਣੇ ਜਿਹੜੇ ਹੈਗੇ ਆ, ਇਹੀ ਐਜ਼ ਏ ਕੋਰੀਅਰ ਮਿਲ ਕੇ ਕੰਮ ਕਰਦੇ ਰਹੇ ਆ ਅਤੇ ਇਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਹੋ ਸਕਦੇ ਆ, ਉਹ ਜਦੋਂ ਅਸੀਂ ਸਾਰੀ ਡਿਟੇਲਡ ਪੁੱਛਗਿੱਛ ਹੋਏਗੀ ਅਤੇ ਇਹਨਾਂ ਦੇ ਜਿਹੜੇ ਡਾਟਾਜ਼ ਕੱਢਣਗੇ ਇਹਦੇ ਮੋਬਾਈਲਸ ਵਗੈਰਾ ਤੋਂ ਸਾਨੂੰ ਸਾਨੂੰ ਕਾਫੀ ਹੱਦ ਤੱਕ ਕਲੈਰਿਟੀ ਹੈ।
ਸਰ, ਐਸਟੀਐਫ ਹੁਣ ਇਹਨਾਂ ਤੇ ਕੀ ਕਾਰਵਾਈ ਕਰ ਰਹੀ ਹੈ?
ਪਹਿਲਾਂ ਤਾਂ ਇਹਨਾਂ ਦਾ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਕੁਐਸਟ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਇਹਨਾਂ ਦਾ ਨੈਟਵਰਕ ਜੋ ਹੈ, ਜਿੱਥੋਂ ਇਹ ਸਪਲਾਈ ਚੇਨ ਹੈਗੀ ਹੈ, ਉਹਨੂੰ ਬਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ 'ਚ ਜਿੰਨੇ ਵੀ ਬੰਦੇ ਇਨਵੋਲਵ ਹੋਣਗੇ, ਉਹ ਅਸੀਂ ਡਿਸਕਲੋਜ਼ ਕਰਾਂਗੇ ਬਾਅਦ ਵਿੱਚ।
ਠੀਕ ਹੈ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।